ਫਾਜ਼ਿਲਕਾ ਤੋਂ ਖਬਰ ਹੈ। ਵੈਸੇ ਇਹ ਫੜੇ ਗਏ ਮੁੰਡੇ ਜਿਹੜੇ ਹੈ ਮੋਹਾਲੀ ਦੇ ਵਿੱਚ ਹੈ, ਕਹਿੰਦੇ ਕਿ ਗਰੋਹ ਹੈ ਜਿਹੜਾ ਕਾਰਾਂ ਵਗੈਰਾ ਨੂੰ ਲੁੱਟਦਾ ਸੀ, ਉਹਨਾਂ ਨੂੰ ਫੜਦੇ ਸੀ, ਤੇ ਉਹਦੇ ਵਿੱਚ ਜਿਹੜਾ ਗਰੋਹ ਦਾ ਮੁੱਖ ਮੈਂਬਰ ਜਾਂ ਪ੍ਰਧਾਨ ਕਹਿ ਲਈਏ ਆਪਾਂ, ਉਹ ਇੱਕ Agniveer ਮੁੰਡਾ ਹੀ ਨਿਕਲਿਆ। ਇਹ ਕੀ ਖਬਰ ਹੈ ਜੀ ਪੂਰੀ?
ਨਹੀਂ, Agniveer ਮੈਂ ਤੇ ਅੱਗੇ ਮੈਂ ਉਹ ਕਹਣਾ, ਮੈਂ ਇੱਕ ਵਾਰੀ ਗਰਮੀ ਬੜੀ ਸੀ, ਭੱਜ ਕੇ ਉੱਥੇ ਸਿਨੇਮੇ 'ਚ ਵੜਿਆ ਜਾ ਕੇ। ਤੁਸੀਂ ਉਹ ਜਿੱਦਾਂ ਦਾ ਸ਼ਬਦ ਇਸਤੇਮਾਲ ਕੀਤਾ ਨਾ, ਮੈਨੂੰ ਉਹ ਵੇਲਾ ਯਾਦ ਆ ਗਿਆ। ਤੇ ਭੱਜ ਕੇ ਸੰਨੀ ਦਿਓਲ ਦੀ ਫਿਲਮ ਲੱਗੀ ਸੀ, 93 ਦੀ ਸ਼ਾਇਦ ਗੱਲ ਆ, ਤੇ ਜਾਂਦਿਆਂ ਨੂੰ ਅੱਗੋਂ ਗਾਣਾ ਪਿਆ ਲੱਗਾ ਸੀਗਾ ਕਿ ਤੂਨੇ ਡਾਲੇ ਹੈ ਮੇਰੇ ਦਿਲ ਪੇ ਡੇਰੇ, ਉਹ ਲਟੇਰੇ ਉਹ ਲਟੇਰੇ, ਤੁਝੇ ਲੈਨੇ ਹੋਂਗੇ ਮੇਰੇ ਸੰਗ ਫੇਰੇ, ਉਹ ਲਟੇਰੇ ਉਹ ਲਟੇਰੇ।
ਹੂੰ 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 ਅੱਛਾ। ਹੂੰ।
ਤੇ ਮੈਂ ਆਖਿਆ ਵੀ ਅਸੀਂ ਤੇ ਆਪ ਲੁੱਟੇ ਗਏ ਆ, 10 ਰੁਪਈਆਂ ਦੀ ਮਸਾਂ ਟਿਕਟ ਲਈ ਆ ਤਾਂ ਫਿਲਮ ਲੰਘ ਗਈ ਆ। ਪਰ ਮੈਨੂੰ ਨਾਲ ਦੇ ਨੇ ਦੱਸਿਆ ਕਿਸੇ ਨੇ, ਕਹਿੰਦਾ ਸ਼ੁਰੂਆਤ 'ਚ ਹੀ ਗਾਣਾ ਆ ਗਿਆ, ਕਹਿੰਦਾ ਬਸ ਟਿਕਾਣੇ।
ਜੀ ਜੀ। ਨਾ ਸ਼ੁਰੂ ਹੀ ਇੱਥੋਂ ਹੋਇਆ।
ਉਦੋਂ ਸੰਨੀ ਦਿਓਲ ਦੀ ਫਿਲਮ ਲੰਘ ਜਾਵੇ ਤੇ ਬੜਾ ਬੁਖਾਰ ਚੜ੍ਹ ਜਾਂਦਾ ਸੀਗਾ।
ਜੀ
ਖੈਰ, ਤਾਂ ਮੈਂ ਦੱਸਿਆ ਇਸ ਕਰਕੇ ਕੋਈ ਸ਼ਬਦ ਉੱਦਾਂ ਦਾ ਹੀ ਰਲਦਾ ਮਿਲਦਾ ਕਿ Agniveer ਲੁਟੇਰੇ ਉਹ ਲੁਟੇਰੇ ਉਹ ਲੁਟੇਰੇ।
ਜੀ। ਹੂੰ।
ਅਸੀਂ ਜਦੋਂ ਇਹ Agniveer ਆਈ ਆ ਨਾ ਸਕੀਮ, ਤੇ ਕੁਝ ਕੁ ਗੱਲਾਂ ਕੀਤੀਆਂ ਇਹਦੇ ਬਾਬਤ, ਖਦਸ਼ਾ ਜਤਾਇਆ, ਤੇ ਇੱਥੇ ਕੁਝ ਹੈਗੇ ਨੇ ਸਾਡੇ ਆਪਣੇ ਪੰਜਾਬੀ ਭਰਾ ਵੀ ਹੈਗੇ ਆ, ਉਹਨਾਂ ਦਾ ਢਿੱਡ ਬੜਾ ਦੁਖਿਆ, ਇਹ ਹੈ ਉਹ ਹੈ, ਕਿਉਂਕਿ ਸੋਚਣ ਵਾਲੀ ਗੱਲ ਇਹ ਆ ਕਿ ਕਿਸੇ ਨੂੰ ਤੁਸੀਂ 6 ਮਹੀਨੇ ਸਾਲ ਦੀ ਟ੍ਰੇਨਿੰਗ ਦੇ ਕੇ 3 ਸਾਲ ਉਹਨੂੰ ਵਰਤ ਕੇ ਤੇ ਜਦੋਂ ਛੱਡ ਦਿਓਗੇ, ਅਰੇ ਉਹ ਭਰ ਜਵਾਨੀ ਦੇ ਵਿੱਚ ਆ।
ਜੀ। ਹੂੰ।
ਸ਼ੁਕਰ ਕਰੋ ਪਹਿਲਾ ਕੇਸ ਜਿਹੜਾ, ਵੈਸੇ ਤੇ Agniveer ਖੁਦਕੁਸ਼ੀਆਂ ਦਾ ਅੱਗੇ ਮੁੱਦਾ ਆਪਾਂ ਚੁੱਕਿਆ ਸੀਗਾ, ਅੱਗੇ ਸਾਰੀਆਂ ਗੱਲਾਂ ਕੀਤੀਆਂ ਹੋਈਆਂ ਨੇ।
ਬਿਲਕੁਲ। ਜੀ ਜੀ।
ਸ਼ੁਕਰ ਕਰੋ ਮੈਂ ਕਿਹਾ ਕਿਤੇ ਕੋਈ ਪਹਿਲਾ ਗੈਂਗਸਟਰ ਬਣ ਗਿਆ ਪੰਜਾਬ ਦੇ ਰਿਕਾਰਡ 'ਚ ਨਹੀਂ ਆ ਗਿਆ। ਇਹ ਪਹਿਲਾ ਲੁਟੇਰਾ ਯਾਨੀ Agniveer ਦੱਸਿਆ ਗਿਆ ਕਿ Mohali Police ਨੇ ਗ੍ਰਿਫਤਾਰ ਕੀਤਾ।
ਹੂੰ। ਹਾਂਜੀ।
ਕਹਾਣੀ ਇਹ ਉਹ ਆ ਕਿ ਇਹ ਮੁੰਡਾ ਜਿਹੜਾ ਸੀਗਾ, ਜਿਵੇਂ ਤੁਸੀਂ ਦੱਸਿਆ ਫਾਜ਼ਿਲਕਾ ਜ਼ਿਲ੍ਹੇ ਦੇ ਇੱਕ ਪਿੰਡ ਦਾ ਆ, ਇਹ ਉਥੋਂ ਕਿਤੇ ਬੰਗਾਲ ਚੋਂ ਲਗਾ ਲਗਾਇਆ ਕਿਤੇ ਛੁੱਟੀ ਆਇਆ ਪਿੰਡ, ਤੇ ਕਹਿੰਦੇ ਕਾਨਪੁਰ ਉਤਰ ਗਿਆ ਕਿ ਕੀ ਕਰਨਾ ਆ, ਕਿ ਇੱਕ ਪਿਸਤੌਲ ਲਈ ਚੱਲੀਏ।
ਜੀ। ਹੂੰ। ਜੀ।
ਦੱਸੋ ਹੁਣ Agniveer ਸੀ, ਮਤਲਬ ਕਿ ਹਾਂ ਹਾਂਜੀ Agniveer ਸੀ, ਦਿਲ 'ਚ ਅਗਨੀ ਜਲੀ ਕਿਤੇ ਬਲੀ, ਤੇ ਲੈ ਆਇਆ ਤੇ ਲਿਆ ਕੇ ਵੀਰ ਨੂੰ ਵੀ ਮਿਲਾ ਲਿਆ, ਸਕੇ ਭਰਾ ਨੂੰ ਵੀ ਮਿਲਾ ਲਿਆ, ਕਹਿੰਦਾ ਲੈ ਆਂਦਾ ਸਮਾਨ, Agniveer ਹੋ ਗਿਆ।
ਹੂੰ। ਜਿਵੇਂ ਘਰੇ ਜਾਂਦੇ ਭਾਈ ਕੋਈ ਕਿਲੋ ਫਰੂਟ ਲੈ ਕੇ ਜਾਣਾ ਹੁੰਦਾ ਬੰਦੇ ਨੇ। ਜੀ। ਹੂੰ। ਜੀ
ਤੇ ਇਸ ਤਰ੍ਹਾਂ ਮਤਲਬ ਕਿ ਇਹਨਾਂ ਨੇ ਫਿਰ ਕੰਮ ਚੱਕ ਦਿੱਤਾ। ਦੱਸਦੇ ਆ ਹੋਇਆ ਕੀ ਆ ਕਿ ਇੱਕ ਐਪ ਦੇ ਜ਼ਰੀਏ ਇੱਕ ਟੈਕਸੀ ਬੁੱਕ ਕਰਾ ਕੇ ਇਹਨਾਂ ਨੇ ਮੋਹਾਲੀ ਤੋਂ, ਜਦੋਂ ਚੱਪੜਚਿੜੀ ਵਾਲੀ ਸਾਈਡ ਤੁਸੀਂ ਦੇਖੀ ਹੋਣੀ ਆ, ਜਦੋਂ ਇੱਥੇ ਆ ਕੇ ਲੁੱਟੀ ਆ ਤੇ ਪੁਲਿਸ ਜਿਹੜੀ ਫਿਰ ਐਕਟਿਵ ਹੋਈ।
ਜੀ। ਜੀ। ਹੂੰ।
ਹੁਣ ਤੁਹਾਨੂੰ ਪਤਾ ਕਿ ਜਦੋਂ ਇਸ ਤਰ੍ਹਾਂ ਦੀ ਤੁਸੀਂ ਟੈਕਨੋਲੋਜੀ ਇਸਤੇਮਾਲ ਕਰੋਗੇ ਭਰਾਵੋ, ਉਦੋਂ ਰਗੜੇ ਹੀ ਜਾਣਾ ਬੰਦੇ ਨੇ ਕੋਈ ਨਾ ਕੋਈ ਇਸ ਤਰ੍ਹਾਂ।
ਬਿਲਕੁਲ ਜੀ।
ਅੱਜ ਕੱਲ੍ਹ ਕਿਉਂਕਿ ਇਹਨਾਂ ਨੂੰ ਟ੍ਰੇਨਿੰਗ ਬਹੁਤ ਦੇ ਰਹੇ ਆ ਜਿਹੜੇ ਆ ਸਾਈਬਰ ਸੂਬਰ ਵਾਲੇ ਆ ਨਾ, ਇਹਨਾਂ ਦੇ ਪੁਲਿਸ ਦੇ ਵਿੱਚ ਬਹੁਤ ਤਕੜੀ ਟ੍ਰੇਨਿੰਗ ਹੈ ਜੀ ਇਹਨਾਂ ਨੂੰ।
ਜੀ ਜੀ।
ਕਿਉਂਕਿ ਸਾਡਾ ਇੱਕ ਮੁੰਡਾ ਜਿਹੜਾ ਸਬ ਇੰਸਪੈਕਟਰ ਹੈ, ਉਹ ਇਸੇ ਡਿਪਾਰਟਮੈਂਟ 'ਚ ਹੈ ਇਹਨਾਂ ਦੇ, ਤਾਂ ਉਹ ਕਹਿੰਦੇ ਕਿ ਬੜੇ ਵੱਡੇ ਪੈਕੇਜ ਹੈ ਜਿਹੜੇ ਸਾਨੂੰ ਮਤਲਬ ਕਿ ਟੀਚ ਕਰਨ ਆਉਂਦੇ ਆ ਜਾਂ ਕੁਝ ਭਾਸ਼ਣ ਵਗੈਰਾ ਦਿੰਦੇ ਨੇ ਜਿਹੜੇ, ਤਾਂ ਬਹੁਤ ਵੱਡੇ ਪੈਕੇਜ ਤੇ ਇਹਨਾਂ ਨੇ IT ਮਾਹਰ ਰੱਖੇ ਆ।
ਜੀ ਜੀ।
ਤਾਂ ਉਹਨਾਂ ਨੇ ਮਤਲਬ ਕਿ ਵਲੇਟ ਤੇ ਫੜ ਕੇ, ਤੇ ਜਦੋਂ ਪਤਾ ਲੱਗਿਆ ਕਿ ਇਹ ਕੌਣ ਹੈ, ਉਹ ਕਹਿੰਦੇ ਜੀ ਮੈਂ Agniveer ਆ।
ਹੂੰ
ਲਓ ਕਰ ਲਓ ਗੱਲ, ਕਿੱਥੋਂ ਆਇਆ?
ਹੂੰ।
ਕਿ ਜੀ ਮੈਂ ਛੁੱਟੀ ਆਇਆ, ਮੁੜ ਕੇ ਗਿਆ ਹੀ ਨਹੀਂ। ਉਹਨੇ ਵੇਖਿਆ ਹੋਣਾ ਕਿ ਯਾਰ ਜਿੰਨੇ ਕੋ Agniveer ਚੋਂ ਕਮਾਉਣੇ ਉਹਨੇ ਕਿਤੇ 6 ਮਹੀਨੇ ਆਪਾਂ ਤਗੜੇ ਹੋ ਕੇ ਲਾ ਲਏ ਇੱਥੋਂ ਤੇ ਛੱਡਣਾ ਹੀ ਨਹੀਂ ਹੈ।
ਬਿਲਕੁਲ ਬਿਲਕੁਲ ਸਹੀ ਗੱਲ ਹੈ
ਹੁਣ ਇਹ ਕਹਾਣੀ ਹੈ ਜਿਹੜੀ Agniveer ਦੀ। ਮੈਂ ਤਾਂ ਅੱਗੇ ਕਿਹਾ ਸੀਗਾ ਕਿ ਮੈਂ ਕਿਹਾ ਫਿਰ ਲਾਰੈਂਸ ਹੋਰਾਂ ਨੂੰ ਜਾਂ ਫਲਾਣੇ ਗਰੁੱਪ ਨੂੰ ਭਰਤੀ 'ਚ ਕੋਈ ਦਿੱਕਤ ਨਹੀਂ ਆਏਗੀ ਜਦੋਂ ਤੁਸੀਂ ਇਸ ਤਰ੍ਹਾਂ ਦੇ ਬੰਦੇ ਛੱਡ ਦਿਓਗੇ ਨਾ, ਜਦੋਂ ਇਸ ਤਰ੍ਹਾਂ ਦੇ ਟ੍ਰੇਨਿੰਗ ਯਾਫਤਾ ਬੰਦੇ ਜਦੋਂ ਤੁਸੀਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇੱਕ ਸੁੰਨੇ ਰਸਤੇ ਤੇ ਛੱਡ ਦਿਓਗੇ, ਚੁਰਾਹੇ ਤੇ ਛੱਡ ਦਿਓਗੇ, ਤਾਂ ਕਿਸੇ ਵੀ ਰਾਹ ਨੂੰ ਪੈ ਸਕਦੇ, ਜਿੱਥੋਂ ਚਾਰ ਰਾਹ ਨਿਕਲਦੇ ਆ, ਪਿੱਛੇ ਮੁੜ ਨਹੀਂ ਸਕਦੇ।
ਜੀ। ਬਿਲਕੁਲ। ਹੂੰ। ਬਿਲਕੁਲ। ਜੀ।
ਤਾਂ ਜਿੱਥੇ ਤਿੰਨ ਹੈ, ਉਹ ਕਹਿ ਲਓ ਕਿ ਚੌਮੁਖੀ ਮਾਰਗ ਹੈ ਨਾ ਜਿਹੜਾ, ਉਹ ਇੱਕ ਉਹਨਾਂ ਦਾ ਬੰਦ ਕਰ ਦਿੱਤਾ ਤੁਸੀਂ, ਉਹ ਤਿੰਨ ਜਿਹੜੇ ਤਿੰਨਾਂ ਚੋਂ ਕਿਤੇ ਵੀ ਜਾ ਸਕਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਤਾਂ ਇਸ ਕੇਸ ਦੀ ਸਟੱਡੀ ਹੋਣੀ ਚਾਹੀਦੀ ਆ ਕਿ ਕੀ ਬਿਲਕੁਲ, ਕਿਉਂਕਿ ਉਹ ਛੋਟੀ ਉਮਰ ਦਾ ਜਿਹੜਾ ਉਹ Agniveer ਆ।
ਜੀ। ਹੂੰ। ਜੀ।
ਚਲੋ ਗੱਲਾਂ ਬਹੁਤ ਹੁੰਦੀਆਂ, ਠੀਕ ਆ, ਪੁਲਿਸ ਨੇ ਕੇਸ ਪਾਇਆ, ਪਤਾ ਨਹੀਂ ਹੁਣ ਕਿਸ ਤਰ੍ਹਾਂ ਦੀ ਉਹਦੀ ਕਹਾਣੀ ਆ, ਕਿਉਂਕਿ ਇੱਕ ਇਨਸਾਈਡ ਕਹਾਣੀ ਵੀ ਨਿਕਲ ਆਉਂਦੀ ਹੈ ਕਈ ਵਾਰ।
ਬਿਲਕੁਲ ਬਿਲਕੁਲ।
ਪਰ ਗੱਲ ਇਹ ਹੈ ਕਿ ਜੇਕਰ ਇਸ ਤਰ੍ਹਾਂ ਉਹਨੇ ਕੀਤਾ ਤਾਂ ਉਹਨੂੰ ਜ਼ਰੂਰ ਮੇਰੇ ਖਿਆਲ ਦੇ ਨਾਲ ਇਸ ਗੱਲ ਨੂੰ ਐਗਜ਼ਾਮਨ ਕਰਨਾ ਚਾਹੀਦਾ ਹੈ ਕਿ ਉਹਨੇ ਕੀ ਸੋਚ ਕੇ ਕ੍ਰਾਈਮ ਦੀ ਦੁਨੀਆ 'ਚ ਪੈਰ ਰੱਖ ਲਿਆ, ਪੜ੍ਹਿਆ, ਤਿਆਰੀ ਕੀਤੀ, Agniveer ਬਣ ਗਿਆ, ਟ੍ਰੇਨਿੰਗ ਲੈ ਲਈ, ਸਭ ਕੁਝ ਠੀਕ ਠਾਕ ਸੀਗਾ, ਫਿਰ ਉਹ ਇਸ ਰਸਤੇ ਤੇ ਕਿਉਂ ਚੱਲਿਆ, ਕਿਉਂ ਉਹਨੇ ਲੁੱਟਾਂ ਖੋਹਾਂ ਸ਼ੁਰੂ ਕਰ ਦਿੱਤੀਆਂ?
ਜੀ। ਹੂੰ। ਜੀ।
ਇਹ ਸਟੱਡੀ ਦਾ ਵਿਸ਼ਾ ਵੀ ਹੈ।
ਬਿਲਕੁਲ, ਕੋਈ ਨਾ ਕੋਈ ਮਜਬੂਰੀ ਵੀ ਤਾਂ ਹੋ ਸਕਦੀ ਹੈ ਉਹ 'ਚ।
ਹਾਲਾਂਕਿ ਹੁਣ ਇਹਨਾਂ ਨੇ 10% ਜਿਹੜੀਆਂ ਹਥਿਆਰਬੰਦ ਨੀਮ ਫੌਜੀ ਦਸਤਿਆਂ ਦੀਆਂ ਫੋਰਸਾਂ ਕਹਿ ਲਓ, ਉਹਨਾਂ ਦੇ ਵਿੱਚ ਇਹਨਾਂ ਨੇ ਐਲਾਨ ਜ਼ਰੂਰ ਕੀਤਾ, ਹਰਿਆਣੇ ਨੇ ਵੀ ਆਪਣੇ ਪੱਧਰ ਤੇ ਕੁਝ ਐਲਾਨ ਜ਼ਰੂਰ ਕੀਤਾ ਆ।
ਹੂੰ।
ਪਰ ਮੇਰੇ ਖਿਆਲ ਦੇ ਨਾਲ ਦੇਖੋ, ਸਾਨੂੰ ਇੱਕ ਸੋਚਣ ਵਿਚਾਰਨ ਦਾ ਇੱਕ ਵਾਰੀ ਫੇਰ ਸਬੱਬ ਬਣਾਉਣਾ ਚਾਹੀਦਾ ਕਿ ਇਸ ਤਰ੍ਹਾਂ ਦੀਆਂ ਸਕੀਮਾਂ 'ਚੋਂ ਜੇ ਇਸ ਤਰ੍ਹਾਂ ਦੇ ਕੇਸ ਨਿਕਲ ਰਹੇ ਆ, ਕਿਤੇ ਖੁਦਕੁਸ਼ੀ ਹੋ ਰਹੀ ਆ, ਕਿਤੇ ਇਹਨਾਂ 'ਚੋਂ ਲੁਟੇਰੇ ਬਣ ਰਹੇ ਆ, ਤੇ ਇਹ ਕੋਈ ਮਤਲਬ ਮੈਨੂੰ ਲੱਗਦਾ ਕਿ ਕੋਈ ਇਹ ਸ਼ੁਭ ਸੰਕੇਤ ਨਹੀਂ ਹੈਗਾ ਕਿਸੇ ਵੀ ਸਕੀਮ ਵਾਸਤੇ, ਇਹ ਬਹੁਤ ਭੈੜਾ ਮੈਸੇਜ ਆ ਰਿਹਾ ਹੈ ਜੀ।
ਜੀ ਜੀ ਜੀ। ਬਿਲਕੁਲ ਬਿਲਕੁਲ। ਸੁਖਪ੍ਰੀਤ ਜੀ ਪੁੱਛ ਰਹੇ ਨੇ ਜੀ, ਬਾਈ ਜੀ ਪਹਿਲਾ ਅਗਨੀਵਰ ਰਿਟਾਇਰ ਕਦੋਂ ਹੋਣਾ, 25 ਜਾਂ 26 ਦੇ ਵਿੱਚ?
ਦੇਖੋ, ਇਹਨਾਂ ਦਾ ਕੰਮ ਜਿਹੜਾ ਸ਼ੁਰੂ ਹੋਇਆ ਮੇਰੇ ਖਿਆਲ ਦੇ ਨਾਲ 25 ਚ ਹੀ ਰਿਟਾਇਰਮੈਂਟ ਬਣੇਗੀ। 22 ਚੋਂ ਪਹਿਲੀ ਭਰਤੀ ਚੱਲੀ ਕਿ 21 ਚ ਚੱਲੀ ਆ, ਕਿਉਂਕਿ ਕਰੋਨਾ ਜਿਹੜਾ 20 ਵਾਲੀ ਕਰੋਨਾ ਵਾਲੀ ਜਿਹੜੀ ਭਰਤੀ ਸੀਗੀ, 20 ਚ ਭਰਤੀ ਹੋਈ ਸੀ ਸ਼ੁਰੂਆਤ ਦੇ ਵਿੱਚ।
ਜੀ। ਹੂੰ
ਮੇਰੇ ਪਿੰਡ ਦਾ ਇੱਕ ਮੁੰਡਾ ਵਿਚਾਰਾ ਬਹੁਤ ਮਾਯੂਸ ਹੋ ਕੇ ਉੱਥੇ ਹੀ ਰਹਿ ਗਿਆ, ਉਹਦਾ ਸਿਰਫ ਤੇ ਸਿਰਫ ਇੱਕ ਮੈਡੀਕਲ ਰਹਿੰਦਾ ਸੀਗਾ, ਉਹ ਮੈਡੀਕਲ ਨਹੀਂ ਹੋਇਆ, ਇਹਨਾਂ ਨੇ ਜਿਹੜੀ ਰੈਗੂਲਰ ਭਰਤੀ ਸੀ ਫੌਜ ਦੀ ਆਖਰੀ ਉਹ ਰੋਕਤੀ।
ਹੂੰ।
ਉਹ ਮੈਨੂੰ 20 ਦੇ ਯਾਦ ਆ। ਤੇ ਯਾਨੀ ਇਹਦਾ ਮਤਲਬ ਕਿ ਇਹ ਫਿਰ ਜਿਹੜੀ Agniveer ਸਕੀਮ ਆਈ ਆ, ਕਿਉਂਕਿ 20 ਕਰੋਨਾ ਦਾ ਸਾਲ ਸੀ, ਰੈਗੂਲਰ ਭਰਤੀ ਰੁਕ ਗਈ, ਇਹ 21 ਚਾਹੀਏ ਜਾਂ 22 ਚਾਹੀਏ, ਤੇ ਇਹਦਾ ਮਤਲਬ ਕਿ ਇਸ ਸਾਲ ਜਾਂ ਅਗਲੇ ਸਾਲ।
ਜੀ। ਹੂੰ। ਜੀ ਜੀ। ਸੰਧੂ ਸਾਹਿਬ ਵੀ ਕਹਿ ਰਹੇ ਨੇ ਤੇ ਕੁਲਦੀਪ ਸਿੰਘ ਗਰੇਵਾਲ ਵੀ ਸੇਮ ਹੀ ਗੱਲ ਕਹਿ ਰਹੇ ਨੇ, ਕਹਿੰਦੇ ਕਿ ਅਜੇ ਤਾਂ ਇਹ ਟੀਜ਼ਰ ਹੀ ਹੈ ਇੱਕ ਤਰ੍ਹਾਂ ਦਾ, ਅਜੇ ਟ੍ਰੇਲਰ ਹੀ ਦਿਖਾਇਆ Agniveer ਨੇ।
ਪਿਕਚਰ ਤਾਂ ਬਾਕੀ ਹੈ।
ਜੀ। ਨਵਦੀਪ ਸਿੰਘ ਜੀ ਕਹਿ ਰਹੇ ਨੇ ਕਿ ਧਰੁਵ ਰਾਠੀ ਵਾਲਾ, ਹਾਂਜੀ ਧਰੁਵ ਰਾਠੀ ਵਾਲੇ ਮਸਲੇ ਤੇ ਆਪਾਂ ਗੱਲ ਕਰਦੇ ਹਾਂ। ਮਿੰਟੂ ਜੀ, ਅਗਲੀ ਖਬਰ ਵੀ ਇਹੀ ਸੀ ਆਪਣੀ।
ਧਰੁਵ ਰਾਠੀ YouTube ਦਾ ਇੱਕ ਜਾਣਿਆ ਪਛਾਣਿਆ ਚਿਹਰਾ ਹੈ, ਪਰ ਉਹ ਪਿਛਲੇ ਦਿਨੀ ਕਿਸੇ ਭਾਜਪਾ ਨੇਤਾ ਨੂੰ ਟਰੋਲ ਕਰਨ ਦੇ ਚੱਕਰ ਦੇ ਵਿੱਚ ਫਸ ਗਿਆ। ਉਹ ਗੱਲ ਇੰਨੀ ਵਿਵਾਦਿਤ ਹੋ ਗਈ, ਐਡਾ ਵੱਡਾ ਵਿਵਾਦ ਬਣ ਗਿਆ ਕਿ ਉਹਨੂੰ ਹੱਥਕੜੀਆਂ ਤੱਕ ਪਹੁੰਚ ਗਿਆ ਕੰਮ।
ਉਹ ਨਹੀਂ, ਹੱਥ ਹੁੱਥ ਕੜੀਆਂ ਕਿੱਥੇ ਲੱਗਣੀਆਂ ਨੇ।
ਜੀ।
ਮੈਂ ਇਹਨਾਂ 'ਚ ਦੇਖੋ, ਜਿਹੜੀ ਇਹ ਸਾਡੀ ਮੀਡੀਆ ਦੀ ਪੇਸ਼ਕਾਰੀ ਆ ਨਾ, ਉਹਦੇ 'ਚ ਬੜੀਆਂ ਚੀਜ਼ਾਂ ਹੋ ਜਾਂਦੀਆਂ ਕਿ ਕਿਆ ਧਰੁਵ ਰਾਠੀ ਕੋ ਚੁੱਪ ਕਰਾਇਆ ਜਾਏਗਾ, ਐਸਾ ਵੈਸਾ। ਕਿਆ ਯਾਰ, ਕਿਆ ਮਾਣਹਾਨੀ ਦੇ ਕਈ ਨੋਟਸ ਆਏ ਆ, ਕਈ ਨਿਬੜੇ ਆ, ਕਈ ਕੁਛ ਹੋਇਆ।
ਹੂੰ
ਕੀ ਹੁੰਦਾ? ਉਹ ਜਿਹੜਾ ਸੁਰੇਸ਼ ਨਖੂਆ ਹੈ, ਭਾਰਤੀ ਜਨਤਾ ਪਾਰਟੀ ਦਾ, ਉਹ ਕਹਿ ਲਓ ਕਿ ਤੇਜਿੰਦਰ ਬੱਗਾ ਸੀਨੀਅਰ ਆ।
ਜੀ, ਹੂੰ
ਜਿਵੇਂ ਦਾ ਤੇਜਿੰਦਰ ਬੱਗਾ, ਉਵੇਂ ਦਾ ਉਹ ਥੋੜਾ ਉਮਰ 'ਚ ਵੱਡਾ ਹੈ।
ਜੀ।
ਹੈ ਤੇਜਿੰਦਰ ਬੱਗਾ ਹੀ ਆ ਉਹ ਦੂਜਾ। ਤੇ ਉਹ ਕੀ ਇੱਕ ਕਹਿ ਲਓ ਕਿ ਡੈਫਾਮੇਸ਼ਨ ਦਾ ਧਰੁਵ ਰਾਠੀ ਤੇ ਕੇਸ ਪਾਈ ਬੈਠਾ ਹੈ। ਆਪਦੀ ਕੀਮਤ ਪਤਾ ਕਿੰਨੀ ਲਾਈ ਉਹਨੇ? 30 ਲੱਖ।
ਹੂੰ
ਉਹਨੇ ਕੋਈ ਦੋ ਵੀਡੀਓ ਬਣਾ ਕੇ ਪਾਤੀਆਂ ਤੇ 30 ਲੱਖ। ਉਹ ਮੈਨੂੰ ਲੱਗਦਾ ਉਹਨੇ ਉਹਦੇ ਤੇ ਫੇਰ ਬਣਾ ਕੇ ਵੀਡੀਓ ਪਾ ਦੇਣੀ ਆ।
ਹੂੰ
ਕਿਉਂਕਿ ਧਰੁਵ ਰਾਠੀ ਨੂੰ ਮੈਂ ਉਦੋਂ ਦਾ ਜਾਣਦਾ ਹਜ਼ੂਰ, ਜਦੋਂ ਧਰੁਵ ਰਾਠੀ ਦੀ ਦਾੜੀ ਨਹੀਂ ਸੀ ਉਤਰੀ, ਧਰੁਵ ਰਾਠੀ ਇਹ ਕੰਟੈਂਟ ਨਹੀਂ ਸੀ ਕਰਦਾ।
ਜੀ।
ਸਰਕਾਰ ਇਹ ਤਾਂ ਜਦੋਂ ਮੀਡੀਆ, ਇੱਥੋਂ ਦਾ ਮੀਡੀਆ ਜਿਹੜਾ ਹੈ ਉਹ ਖੋਤੀ ਮੀਡੀਆ ਬਣ ਗਿਆ, ਉਹਦੇ ਤੇ ਹਾਕਮ ਸਮਾਨ ਰੱਖ ਕੇ ਤੁਰ ਪਿਆ।
ਹੂੰ ਜੀ।
ਇਹ ਉਦੋਂ ਫਿਰ ਇਹਨੇ ਲਾ ਲਓ ਕਿ ਗੇੜ ਸੀ ਕੋਈ 14 15 ਦਾ, 15 ਦਾ, ਉਸ ਵੇਲੇ ਸਵਾਲ ਕਰਨੇ ਸ਼ੁਰੂ ਕੀਤੇ ਜਿਹੜੇ ਕਿ ਬਣਦੇ ਨੇ।
ਜੀ।
ਜਦੋਂ ਮੇਨ ਸਟ੍ਰੀਮ ਦਾ ਮੀਡੀਆ ਸਵਾਲ ਕਰਨੇ ਛੱਡ ਜਾਏਗਾ, ਜਿਵੇਂ ਆਪਣੇ ਪੰਜਾਬ 'ਚ ਵੀ ਹੈਗਾ ਇੱਕ ਤਰ੍ਹਾਂ ਨਾਲ ਕਹਿ ਲਓ ਉਹ ਵੀ ਖੋਤੀ ਮੀਡੀਆ ਹੈਗਾ ਇਹ ਇੱਕ ਹਿੱਸਾ, ਸਾਰੇ ਨਹੀਂ ਮੈਂ ਕਹਿ ਸਕਦਾ।
ਜੀ। ਹੂੰ ਜੀ।
ਤਾਂ ਜਦੋਂ ਖੋਤੀ ਮੀਡੀਆ ਬਣ ਜਾਏਗਾ ਤੇ ਫਿਰ ਬਈ ਗੱਲ ਇਹ ਹੈ ਕਿ ਕੋਈ ਨਾ ਕੋਈ ਨਿੱਤਰਦਾ।
ਹੂੰ।